ਹਰ ਇਲਾਕੇ ਦੀ ਜਾਂ ਇਵਨ ਸਰਕਾਰਾਂ ਦੀ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ Embankments ਨੂੰ ਮਜ਼ਬੂਤ ਕਰੋ। ਜੇ ਡੇਰਾ ਬਿਆਸ ਆਪਣੀ Embankments ਮਜ਼ਬੂਤ ਕਰ ਰਿਹਾ ਹੈ ਜਾਂ ਉਹਦੇ ਉੱਤੇ ਇਨਫਰਾਸਟ੍ਰਕਚਰ ਸਪੈਂਡਿੰਗ ਕਰ ਰਿਹਾ ਹੈ, ਉਹਦੇ 'ਚ ਆਪਾਂ ਇਸ ਚੀਜ਼ ਨੂੰ ਗਲਤ ਮੰਨਦੇ ਹਾਂ ਵੀ ਬਿਆਸ ਦਰਿਆ ਦੇ ਦਾ ਕੋਰਸ ਨਹੀਂ ਬਦਲਿਆ ਜਾਣਾ ਚਾਹੀਦਾ। ਅਦਰਵਾਈਜ਼ ਜੇ ਪੈਰਲਲੀ ਆਪਾਂ 650 ਮੀਟਰ ਅੰਦਰ ਨਾ ਜਾ ਕੇ ਪੈਰਲਲੀ ਅਲੋਂਗ ਦਾ ਰਿਵਰ ਅਸੀਂ ਕੁਝ ਕੀਤਾ ਹੁੰਦਾ ਤਾਂ ਸ਼ਾਇਦ ਉਹ ਚੀਜ਼ ਚੰਗੀ ਹੁੰਦੀ, ਰਾਈਟ? That would have been the better thing.
ਉਹ ਤੁਸੀਂ ਆਪਣੇ ਬਚਾਅ ਲਈ, ਤੁਸੀਂ ਆਪਣੇ ਬਚਾਅ ਲਈ ਕੀਤਾ, ਦਰਿਆ ਆਪਣਾ ਵਹਿੰਦਾ ਰਹੇ। ਇਹ ਜਿਹੜਾ ਐਸਪੈਕਟ ਹੈ, ਤੁਸੀਂ ਬੜਾ ਵਧੀਆ ਆਖਿਆ ਕਿ ਆਪਣੇ ਆਪ ਨੂੰ ਬਚਾਉਣਾ ਕੋਈ ਮਾੜੀ ਗੱਲ ਨਹੀਂ, ਠੀਕ ਹੈ, ਇੱਕ ਚੀਜ਼ ਉਹ ਹੈਗੀ ਹੈ। ਪਰ ਜੇ ਤੁਸੀਂ ਉਹਨੂੰ, ਕਿਉਂਕਿ ਤੁਹਾਡੇ ਲੈਂਡ ਮਾਸ ਨਾਲ ਤੁਹਾਨੂੰ ਜਗ੍ਹਾ ਚਾਹੀਦੀ ਹੈ, ਤੁਸੀਂ ਅੱਗੇ ਅੱਗੇ ਲਿਆਉਣਾ ਚਾਹੁੰਦੇ ਹੋ, ਤੇ ਉਹਦੇ ਨਾਲ ਦਰਿਆ ਦਾ ਰੁਖ ਬਦਲ ਰਿਹਾ, ਤੇ ਜਿਹੜਾ ਕਿ ਅੱਗੇ ਡਾਊਨਸਟਰੀਮ ਜਾਂ ਤੁਹਾਡੇ ਆਪੋਜ਼ਿਟ ਜਿਹੜੇ ਇਲਾਕੇ ਆ, ਉਹਨਾਂ ਨੂੰ ਹਾਰਮ ਹੋ ਰਿਹਾ।
ਜੇ ਤੁਸੀਂ ਰਸੂਖਦਾਰ ਹੋ, ਤੁਸੀਂ ਪਾਵਰਫੁਲ ਹੋ, ਤੁਹਾਡੇ ਕੋਲ ਸੰਸਾਧਨ ਹੈ, ਤੁਹਾਡੇ ਨਾਲ ਵੋਟ ਬੈਂਕ ਜੁੜਿਆ ਹੋਇਆ ਹੈ, ਤਾਂ ਤੁਸੀਂ ਦਰਿਆਵਾਂ ਦੇ ਰੁਖ ਮੋੜ ਸਕਦੇ ਹੋ। ਮੈਸੇਜ ਤਾਂ ਇਹ ਹੀ ਜਾਂਦਾ ਹੈ। ਹੁਣ ਇਹਨੂੰ ਐਵੇਂ ਕਹਿਣਾ ਥੋੜ੍ਹਾ ਜਿਹਾ ਕਰੂਡ ਲੱਗਦਾ ਹੈ, ਲੇਕਿਨ ਫੈਕਟ ਤਾਂ ਇਹੀ ਹੈ ਨਾ, ਹੋਇਆ ਤਾਂ ਇਹੀ ਹੈ।
ਅਸਲ ਵਿੱਚ ਤਾਂ ਤੁਹਾਡੇ ਸਾਹਮਣੇ ਹੈ।
ਸਰਕਾਰਾਂ ਤੋਂ ਇਲਾਵਾ ਮੈਂ ਚਾਹਾਂਗਾ ਕਿ ਥੋੜ੍ਹੇ ਡੇਰੇ ਵਾਲੇ ਵੀ ਸੋਚਣ, ਮੋਹ ਮਾਇਆ ਤੋਂ ਦੁਨੀਆ ਨੂੰ ਨਿਕਲਣ ਦਾ ਪਾਠ ਪੜ੍ਹਾਉਣ ਵਾਲੇ ਡੇਰੇ ਥੋੜ੍ਹੇ ਜਿਹੇ ਪਦਾਰਥਵਾਦ ਚੋਂ ਨਿਕਲਣ ਆ। ਜਿਹੜੇ ਮਟੀਰੀਅਲ ਐਸੈਟਸ, ਹਵਾਈ ਪੱਟੀਆਂ ਲੰਮੀਆਂ ਕੀਤੀਆਂ ਜਾ ਰਹੀਆਂ ਨੇ, ਚਲੋ ਠੀਕ ਹੈ, ਜਿਨ੍ਹਾਂ ਦੀ ਲੋੜ ਹੈ ਕੀਤੀਆਂ ਜਾਣ, ਲੇਕਿਨ not at the cost of nature. ਕੁਦਰਤ ਦੀ ਕੀਮਤ ਤੇ ਇਹ ਕੁਝ ਨਾ ਕੀਤਾ ਜਾਵੇ।
ਖਿਲਵਾੜ ਨਾ ਹੋਵੇ, ਕਿਤੇ ਵੀ ਨਾ ਹੋਵੇ।